ਲਓ ਵੀ, ਆਹ ਦੇਖੋ ਪਹਾੜਾਂ ਦਾ ਸੀਨ ਪੂਰਾ, ਆਹ ਦੇਖੋ ਬਾਈ ਜੀ। ਬਾਈ ਜੀ Trucking ਲਵਰ, ਕੀ ਹਾਲ ਨੇ ਸਾਰਿਆਂ ਦੇ? ਸੋ ਲਓ ਵੀ ਬੱਬੇ, ਅੱਜ ਆਪਾਂ ਹੈਗੇ ਆ ਸਾਡੀ ਮੇਨ ਸਿਟੀ, ਯਾਨੀ ਕਿ ਜਿੱਥੇ ਮੇਰੀ ਕੰਪਨੀ ਆ, ਤੇ ਸਿਟੀ ਵਿੱਚ ਮੈਂ ਆਇਆ ਪਿਆ ਵਾਂ। ਤੇ ਗੱਡੀ ਆਪਾਂ ਜਿੱਦਾਂ ਕਿ ਤੁਸੀਂ ਆਲਰੇਡੀ ਦੇਖਿਆ ਆਪਾਂ ਛੱਡਤੀ ਆ, ਤੇ ਮੈਂ ਆਇਆ ਪਿਆ ਸਿਟੀ ਦੇ ਵਿੱਚ ਇੱਥੇ, ਤੇ ਇੱਥੋਂ ਜਾਣਾ ਵਾ ਹੁਣ ਰਾਤ ਨੂੰ ਆਪਾਂ ਏਅਰਪੋਰਟ, ਠੀਕ ਆ ਜੀ। ਤੋਂ ਪਹਿਲਾਂ ਦੱਸ ਦਈਏ ਤੁਹਾਨੂੰ, ਸੋ ਉਸ ਤੋਂ ਪਹਿਲਾਂ ਮੇਰੇ ਵੀਰ ਭਰਾ ਜਿੰਨੇ ਵੀ ਨਵੇਂ ਚੈਨਲ ਤੇ ਆਏ ਨੇ, ਸੋ ਵੀਰ ਜਰੂਰ ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਬਾਬੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਠੀਕ ਆ ਜੀ। ਸੋ ਲੈ ਵੀ ਹੁਣ ਆਪਾਂ ਗੱਲ ਕਰਦੇ ਜਾਣਾ ਕਿੱਥੇ ਆ। ਸੋ ਆਪਾਂ ਜਾਣਾ ਵਾ ਰਾਤ ਨੂੰ ਇੱਥੋਂ ਵਿਲਨਸ ਸਿਟੀ, ਜਿਹੜੀ ਕਿ ਇੱਥੋਂ ਦੀ ਰਾਜਧਾਨੀ ਆ, ਠੀਕ ਆ, ਕੈਪੀਟਲ ਆ। ਉੱਥੋਂ ਮੈਂ ਫਲਾਈਟ ਕੱਲ੍ਹ ਨੂੰ ਸਵੇਰ ਨੂੰ ਫੜਨੀ ਆ ਤੇ ਮੈਂ ਜਾਣਾ ਵਾ ਗਾੜੀ Italy ਆਪਣੇ ਰਿਲੇਟਿਵ ਕੋਲ, ਠੀਕ ਆ ਜੀ। ਤੇ ਘੁੰਮਣ ਫਿਰਨ ਚੱਲੇ ਆ, ਦੋ ਦੋ ਚਾਰ ਦਿਨ ਕੱਢਾਂਗੇ ਉੱਥੇ, ਸੋ ਬਣਾਵਾਂਗੇ ਆਪਾਂ ਤੁਹਾਨੂੰ Italy ਦਾ ਵੀ ਵਿਖਾਵਾਂਗੇ, ਠੀਕ ਆ। ਤੇ ਮੁੱਕ ਦੀ ਗੱਲ ਆ ਜਿਹੜੀ, ਤੇ ਸਾਰਾ ਵਿਖਾਵਾਂਗੇ Italy ਦੇ ਵਿੱਚ। ਜਿੱਦਾਂ ਕਿ ਹੁਣ ਇੱਥੇ ਆ ਮੈਂ ਪਾਏ ਪਏ ਆ ਫੁੱਲ ਸਲੀਵ, ਮਤਲਬ ਕੱਪੜੇ ਮੋਟੇ ਥੋੜ੍ਹੇ ਜਿਹਾ ਪਾਏ ਪਏ ਆ, ਠੀਕ ਆ, ਕੋਈ ਇੰਨੇ ਜ਼ਿਆਦਾ ਵੀ ਨਹੀਂ। ਤੇ ਆਪਾਂ ਉੱਥੇ ਜਿੱਦਾਂ ਗਰਮੀ ਦਾ ਮੌਸਮ ਇੰਡੀਆ ਵਾਂਗੂ ਆ, ਠੀਕ ਆ। ਤੇ ਆਲਰੇਡੀ ਤੁਸੀਂ ਦੇਖ ਵੀ ਸਕਦੇ ਆ ਇੰਟਰਨੈਟ 'ਤੇ ਵੀ ਅੱਜ ਕੱਲ੍ਹ ਕੀ ਚੱਲਦਾ ਪਿਆ ਵਾ ਉੱਥੇ, ਤੇ ਜਿਹੜਾ ਉਹ ਵੀ ਸਾਰਾ ਆਪਾਂ ਤੁਹਾਨੂੰ ਵਿਖਾਵਾਂਗੇ। Italy ਦੇ ਵੀ ਪਿੰਡ ਘੁੰਮਣਾ, ਜਿੰਨਾ ਕੁ ਘੁੰਮਾਂਗੇ, ਮਤਲਬ ਜਿੰਨਾ ਕੁ ਆਪਣੇ ਕੋਲ ਹੋ ਸਕੂਗਾ, ਠੀਕ ਆ ਜੀ। ਇੰਜੋਏ ਕਰਿਓ ਵੀਡੀਓ ਨੂੰ, ਲਾਈਕ ਜ਼ਰੂਰ ਕਰਨਾ ਭੁੱਲਣਾ ਨਾ, ਸ਼ੇਅਰ ਕਰਿਓ ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਦੱਸਿਓ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਓਕੇ, ਸੋ ਚੱਲਦੇ ਹਾਂ ਹੁਣ ਆਪਾਂ, ਤੇ ਮੈਂ ਇੱਥੋਂ ਫੜਨੀ ਆ ਹੋਰ ਘੰਟੇ ਕੁ ਤਾਈਂ ਬੱਸ, ਤੇ ਚੱਲਦੇ ਚੱਲਦੇ ਕਰਾਂਗੇ ਆਪਾਂ ਗੱਲਾਂ ਬਾਤਾਂ। ਓਕੇ ਜੀ। ਬੱਸ ਆ ਗਈ ਆ, ਆਪਾਂ ਲੱਗੇ ਬੈਠਣ, ਚੱਲਦੇ ਆ ਵਿਲਨਸ ਏਅਰਪੋਰਟ ਜਾਣੀ ਆ ਸਿੱਧੀ ਇਹ, ਸਹੀ ਆ। ਆਪਾਂ ਬਹਿ ਗਏ ਬੱਸ 'ਚ, ਤੇ ਇਹ ਬੱਸ ਨੇ ਆਪਾਂ ਨੂੰ ਸਾਢੇ ਤਿੰਨ ਘੰਟਿਆਂ ਦੇ ਕਰੀਬ ਟਾਈਮ ਲਾ ਦੇਣਾ ਆਪਣੇ ਪਹੁੰਚਣ ਨੂੰ ਵਿਲਨਸ ਏਅਰਪੋਰਟ, ਠੀਕ ਆ। ਤੇ ਮੇਰਾ ਪਰਨਾ ਵੀ ਥੋੜ੍ਹਾ ਜਿਹਾ ਖਰਾਬ ਜਿਹਾ ਹੋ ਗਿਆ ਹੁਣ, ਤੇ ਕਿਉਂਕਿ ਇੱਥੇ ਟਾਈਮ ਮੈਨੂੰ ਵੀ ਦੋ ਘੰਟੇ ਮੈਂ ਪਹਿਲਾਂ ਆ ਗਿਆ ਸੀ। ਆ ਕਿਉਂ ਗਿਆ ਸੀ? ਕਿਉਂਕਿ ਰਾਤ ਨੂੰ ਟੈਕਸੀ ਦਾ ਘੱਟ ਹੁੰਦਾ ਚਾਂਸ ਮਿਲਣ ਦਾ, ਠੀਕ ਆ ਜੀ। ਤੇ ਇਹ ਤੋਂ ਬਾਅਦ ਫਲਾਈਟ ਜਿਹੜੀ ਉਹ ਥੋੜਾ ਦਿਨੇ ਆ। ਤੇ ਆਪਣੀ ਫਲਾਈਟ ਜਿਹੜੀ ਹੈਗੀ ਆ ਵਿਲਨਸ ਏਅਰਪੋਰਟ ਤੋਂ Lithuania ਤੋਂ Italy Bergamo, ਠੀਕ ਆ। ਆਪਾਂ Bergamo ਜਾਣਾ ਵਾ, ਠੀਕ ਆ। ਸੋ Bergamo ਵਾਲਿਓ ਜ਼ਰੂਰ ਦੱਸਿਓ ਕਿੱਦਾਂ ਕਿਹੜਾ ਕਿਹੜੇ ਬਾਈ ਰਹਿੰਦੇ ਆ Bergamo। Okay ਜੀ, ਸਤਿ ਸ੍ਰੀ ਅਕਾਲ ਆ ਪਹਿਲਾਂ ਹੀ ਤੁਹਾਨੂੰ ਸਾਰਿਆਂ ਨੂੰ। ਤੇ ਚਲੋ ਠੀਕ ਆ, ਸੋ ਪਹੁੰਚਦੇ ਆਪਾਂ ਕੱਲ ਨੂੰ Bergamo। Okay ਵੀ ਆਪਾਂ ਆ ਗਏ ਆ ਪੈਟਰੋਲ ਸਟੇਸ਼ਨ ਤੇ, ਤੇ ਬ੍ਰੇਕ ਲੈਣ ਲਈ ਦਸ ਮਿੰਟਾਂ ਦੀ। ਤੇ ਲੈ ਵੀ ਹੁਣ ਮੈਂ ਬਾਥਰੂਮ ਹੋਵਾਂ, ਨਾਲੇ ਕੁਛ ਲੈ ਲਈਏ ਠੰਡਾ ਦਿੱਤਾ ਇੱਥੋਂ, ਤੇ ਆਪ ਬੜੀ ਲੱਗੀ ਆ, ਠੀਕ ਆ। ਵੀ ਆਪਾਂ ਆ ਗਏ ਹੁਣ ਆਪਣੇ ਕੌਨਸ ਏਅਰਪੋਰਟ, ਠੀਕ ਆ। ਤੇ ਪਹਿਲੀ ਵਾਰ ਆਏ ਆ, ਮੈਂ ਕਦੀ ਨਹੀਂ ਆਇਆ, ਮੈਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ ਕੌਨਸ ਵੀ ਏਅਰਪੋਰਟ ਹੈਗਾ, ਸਹੀ ਆ। ਤੇ ਹੁਣ ਲੱਗੇ ਆ ਤੁਰਨ ਇੱਥੋਂ ਅੱਗੇ ਵਿਲਨਸ ਵਾਲੇ ਏਅਰਪੋਰਟ ਨੂੰ, ਸਹੀ ਆ। ਬਸ ਹੁਣ ਇੱਧਰ ਤੇ ਸਵਾਰੀਆਂ ਸਿਰਫ ਤਿੰਨ ਆ ਬਾਬੇ, ਸਿਰਫ ਤਿੰਨ ਆ ਬੱਸ ਵਿੱਚ। ਇਹ ਲਓ ਵੀ ਏਅਰਪੋਰਟ ਆਪਾਂ ਆ ਗਏ ਤੇ ਦੇਖਿਆ ਤੁਸੀਂ ਏਅਰਪੋਰਟ, ਇਹ ਵੀ ਏਅਰਪੋਰਟ ਨਵਾਂ ਹੀ ਬਣਿਆ, ਜਿੱਦਾਂ ਇੱਥੋਂ ਪਾਰਕਿੰਗ ਵਗੈਰਾ ਸਾਰਾ ਕੁਝ ਇਹਨਾਂ ਨੇ ਨਵਾਂ ਹੀ ਬਣਾਇਆ। ਤੇ ਹੁਣ ਚੱਲਦੇ ਆਪਾਂ ਅੰਦਰ, ਕਿਉਂਕਿ ਬਾਹਰ ਇੱਥੇ ਠੰਡ ਬੜੀ ਲੱਗ ਰਹੀ ਆ। ਠੰਡ ਹੈਗੀ ਆ, ਯਾਨੀ ਬੱਦਲ ਹੈਗਾ ਵਾ, ਮੀਂਹ ਕਦੀ ਵੀ ਪੈ ਸਕਦਾ ਵਾ। ਤੇ ਚੱਲਦੇ ਹਾਂ ਆਪਾਂ ਅੰਦਰ। ਓਕੇ, ਲਓ ਵੀ ਅੰਦਰੋਂ ਏਅਰਪੋਰਟ ਦੇਖ ਸਕਦੇ ਆਪਾਂ, ਦੇਖ ਸਕਦੇ ਆ। ਲੈ ਵੀ ਪੁਰਾਣੇ ਕਿਲੇ ਵਾਂਗੂ ਐਨ ਬਣਾਇਆ ਇਹਨਾਂ ਨੇ ਏਅਰਪੋਰਟ, ਤੇ ਬਹੁਤ ਸੋਹਣਾ ਲੱਗਦਾ ਯਾਰ ਦੇਖਣ ਨੂੰ। ਸੋ ਇਹਨੂੰ ਆਪਾਂ ਚੱਲਦੇ ਆਂ ਬਾਈ। ਲਓ ਬਾਬੇ ਹੁਣ ਚੱਲ ਕੇ ਆਪਾਂ ਕਰਦੇ ਆਂ ਪਤਾ ਤੇ ਕਿਹੜੇ ਟਾਈਮ ਦੀ ਆਪਣੀ ਫਲੈਟ ਦਾ ਜਾਂ ਇੱਕ ਨੰਬਰ ਦਾ ਮੈਨੂੰ ਥੋੜ੍ਹਾ ਜਿਹਾ ਵਾ ਡਾਊਟ, ਮੇਰੇ ਕੋਲ ਇਕਹੱਤਰ ਆ ਤੇ ਉੱਥੇ ਬਹੱਤਰ ਆ ਲਿਖਿਆ ਪਿਆ, ਸਹੀ ਆ। ਚੱਲ ਕੇ ਅੰਦਰ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਪਤਾ ਕਰਦੇ ਆ, ਲੈਂਦੇ ਆ ਗਿਆਨ ਕੀ ਵਿਚਾਰ ਆ, ਠੀਕ ਆ। ਥੋੜ੍ਹਾ ਜਿਹਾ ਤੁਹਾਨੂੰ ਦੱਸਾਂ, ਇਹ ਮਗਰ ਜਿਹੜਾ ਵੇਟਿੰਗ ਏਰੀਆ ਹੀ ਆ ਟੋਟਲ, ਮਤਲਬ ਇਹ ਕੁਰਸੀਆਂ ਲੱਗੀਆਂ ਜੇ ਕਿਸੇ ਨੇ ਰੈਸਟ ਵਗੈਰਾ ਕਰਨੀ ਆ ਇੱਥੇ ਬਹਿ ਕੇ ਕਰ ਸਕਦਾ, ਸਕਰੀਨਾਂ ਲੱਗੀਆਂ, ਉਹਦੇ ਟਾਈਮ ਨਾਲ ਇਹਨੂੰ ਆ ਜਾਓ, ਸਹੀ ਆ। ਤੇ ਆਹ ਜਿਹੜਾ ਰਸਤਾ ਜਾਣ ਡਿਆ ਤਾਂ ਮੈਂ ਚੜ੍ਹਨ ਡਿਆ, ਇਹ ਏਅਰਪੋਰਟ ਦੇ ਮੇਨ ਗੇਟ ਤੇ ਜਾਂਦਾ, ਸਹੀ ਆ। ਸੋ ਜਾਂਦਾ ਅੰਦਰ ਦੀ ਵੀ ਆ, ਪਤਾ ਨਹੀਂ ਮੈਨੂੰ ਹੁਣ ਯਾਦ ਨਹੀਂ, ਮੇਰਾ ਖਿਆਲ ਉੱਪਰ ਜਾ ਕੇ ਲਿਫਟ ਆ ਤੇ ਫਿਰ ਜਾ ਕੇ ਤਾਂ ਜਾ ਹੁੰਦਾ, ਇੱਥੇ ਅੱਪੜ ਹੁੰਦਾ ਵਾ, ਠੀਕ ਆ। ਮੈਂ ਇੱਧਰ ਦੀ ਸ਼ਾਰਟਕਟ ਹੀ ਆ ਗਿਆ ਫਿਰ, ਠੀਕ ਆ। ਤੇ ਚੱਲਦੇ ਆ, ਮੈਂ ਕਿਹਾ ਪਤਾ ਕਰੀਏ ਟਾਈਮ ਦਾ। ਸੋ ਇੱਕ ਛੋਟੀ ਜਿਹੀ ਡਾਊਟ ਆ, ਮੇਰੇ ਕੋਲ ਇਕਹੱਤਰ ਨੰਬਰ ਆ ਤੇ ਉੱਥੇ ਆਉਂਦਾ ਬਹੱਤਰ ਨੰਬਰ ਆਪਣੀ ਫਲਾਈਟ ਦਾ, ਤੇ ਮੈਂ ਕਿਹਾ ਪਤਾ ਕਰਦੇ ਚੱਲ ਕੇ ਇਹਦੇ ਵਿੱਚ ਕੀ ਰੌਲਾ ਵਾ, ਸਹੀ ਆ। ਤਾਂ ਆਪਾਂ ਚੱਲਦੇ ਆ ਹੁਣ ਹੈਲਪ ਸੈਂਟਰ ਇਹਨਾਂ ਦੇ ਕਾਊਂਟਰ ਤੇ, ਠੀਕ ਆ। ਭਾਈ ਯਾਰ ਏਅਰਪੋਰਟ ਤੋਂ ਤੋੜ ਲਈ ਪੱਟ ਮਾਰਿਆ, ਇਹ ਕੀ ਚੱਕਰ ਐਂ ਦੀ ਚੱਲਦੇ ਆ। ਗਿਆ ਤਾਂ ਮੈਂ ਘੁੰਮ ਕੇ ਆਪ ਦਿਲੋਂ ਕਰੈਕਟ ਸੀਗਾ ਤੇ ਪਰ ਪਹੇਲੀ ਸੁਲਝਾ ਕੇ ਆਇਆ ਵਾਲੀ ਗੱਲ ਹੋਈ। ਉਧਰ ਸਾਰਾ ਏਅਰਪੋਰਟ ਮੈਂ ਥੋੜ੍ਹੀ ਜਿਹੀ ਚਲੋ ਵੀਡੀਓ ਵਿੱਚ ਮੈਂਸ਼ਨ ਕਰੂੰਗਾ, ਤੇ ਪੱਟਿਆ ਪਿਆ, ਬਣ ਡਿਆ ਨਵਾਂ, ਤੇ ਨਵਾਂ ਜਿਹੜਾ ਹੁਣ ਚੱਲਦਾ ਪਿਆ ਇੱਧਰ ਇੱਕ ਸਾਈਡ 'ਤੇ ਕੀਤਾ ਹੋਇਆ, ਠੀਕ ਆ। ਤੇ ਹੁਣ ਮੈਂ ਉੱਧਰ ਬੰਦੇ ਨੂੰ ਪੁੱਛਿਆ, ਉਹ ਕਹਿੰਦਾ ਇੱਧਰ ਜਾ, ਤੇ ਇੱਧਰੋਂ ਸਾਰਾ ਹੀ ਅੰਦਰੋਂ ਪੱਟਿਆ ਪਿਆ ਉਹਨਾਂ ਨੇ ਏਅਰਪੋਰਟ, ਸਹੀ ਆ। ਤੇ ਚਲੋ ਚੱਲਦੇ ਆ ਹੁਣ, ਦੇਖਦੇ ਆ ਇੱਧਰ ਕੀ ਹਿਸਾਬ ਆ। ਆਹ ਵੇਖ ਸਕਦੇ ਇੱਧਰ ਆ ਹੁਣ, ਸਹੀ ਆ, ਨਵਾਂ ਬਣਿਆ, ਬੱਲਾ ਬੱਲਾ ਬੱਲਾ, ਆਹ ਵਾ ਨਵਾਂ। ਤੇ ਲੈ ਵੀ ਬੋਰਡਿੰਗ ਆਪਣੀ ਹੋ ਗਈ ਤੇ ਹੁਣ ਚੱਲਦੇ ਏ ਵਨ ਸੈਵਨ, ਸਹੀ ਆ। ਤੇ ਆ ਏਅਰਪੋਰਟ ਨਵਾਂ ਬਣਿਆ ਸਾਰਾ ਹੀ ਬੱਬੇ। ਆ ਹੈਗੀ ਡਿਊਟੀ ਫ੍ਰੀ। ਲਓ ਵੀ ਆਹ ਲੱਗਿਆ ਰਿਆਨ ਏਅਰ ਦਾ ਪਲੇਨ, ਉਹ ਲੱਗਾ ਗਾੜੀ। ਲਓ ਵੀ ਦੋਵੇਂ ਬੰਨੀ ਲੱਗੀਆਂ ਲੈਣਾ, ਦੇਖ ਸਕਦੇ ਆ। ਲਓ ਵੀ ਦੇਖ ਸਕਦੇ ਧੁੱਪ ਬੜੀ ਵਧੀਆ ਲੱਗੀ ਆ, ਤੇ ਦੇਖਦੇ ਆ ਹੁਣ ਉੱਥੋਂ ਦਾ ਟੈਂਪਰੇਚਰ ਜਾਂ ਵਾਤਾਵਰਨ ਕਿੱਦਾਂ ਦਾ ਹੁੰਦਾ Italy ਦਾ, ਸਹੀ ਆ। ਲੈ ਵੀ ਆਪਾਂ ਬਹਿ ਗਏ ਪਲੇਨ 'ਚ ਤੇ ਬਾਰੀ ਵਾਲੀ ਸਾਈਡ ਵਾਲੀ ਆਪਣੀ ਸੀਟ ਆ ਥਰਟੀ ਥ੍ਰੀ ਏ, ਠੀਕ ਆ। ਤੇ ਕੋਈ ਡੇਢ ਤੋਂ ਦੋ ਘੰਟਿਆਂ ਤਾਈਂ ਪਹੁੰਚ ਜਾਣਾ ਪਲੇਨ ਨੇ ਉੱਥੇ, ਠੀਕ ਆ। ਤੇ ਦੇਖਦੇ ਆ ਉੱਥੇ ਕੀ ਹਿਸਾਬ ਆ। ਓਕੇ।
ਲੈ ਵੀ ਮਿੱਤਰੋ, ਕਰ ਗਿਆ ਲੈਂਡ। ਚਲੋ ਵੀ ਪਹੁੰਚ ਗਏ ਆਪਾਂ। Welcome to Italy, Italia. ਬੱਚੇ ਤਾੜੀਆਂ ਮਾਰਨ ਡਏ ਆ। ਬਾਬੇ ਲੱਗਦਾ ਗਰਮੀ ਆ ਬਾਹਰ, ਹੁਣ ਲੱਗੇ ਪਏ ਲੈਣ ਸੁੱਕਣੇ ਨੂੰ। ਵੀ ਪਹੁੰਚ ਆ ਗਏ ਆ ਤੇ Italy ਦੇ ਏਅਰਪੋਰਟ ਤੇ ਚੱਲਦੇ ਹੁਣ ਬਾਹਰ, ਠੀਕ ਆ। ਇਹ ਹੈਗਾ ਵਾ Italy ਦਾ ਬੋਰਗਾਮੋ ਸ਼ਹਿਰ ਦਾ ਏਅਰਪੋਰਟ। ਏਅਰਪੋਰਟ ਬਹੁਤ ਸੋਹਣਾ ਬਣਾਇਆ ਪਿਆ, ਇਹ 'ਚ ਕੋਈ ਸ਼ੱਕ ਨਹੀਂ। ਤੇ ਸੋ ਮੈਂ ਹੁਣ ਚੱਲਦਾ ਬਾਹਰ ਤੇ ਮੈਨੂੰ ਬਾਈ ਹੁਣੀ ਆਉਂਦੇ ਆ ਲੈਣ, ਸਹੀ ਆ ਜੀ। ਗੱਲ ਦੇਖਿਓ, ਆਪਣੀ ਇੰਡੀਆ ਵਾਲਿਆਂ ਨੂੰ ਨਾ ਚੜਾਉਂਦੇ ਆ ਜਿੱਦਾਂ ਉੱਥੇ ਹੋਕਾ ਮਾਰ ਮਾਰ ਕੇ ਚੜਾਉਂਦੇ ਨਾ, ਇੱਦਾਂ ਇੱਦਾਂ ਚੜਾਉਂਦਾ ਜੀ ਉਹ ਬਾਈ। ਬਾਈ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਵਧੀਆ ਆਪਾਂ Italy ਪਹੁੰਚ ਗਏ ਆ। ਤੇ Italy ਆਏ ਤਾਂ ਪਹਿਲਾਂ ਬਹੁਤ ਵਾਰਾਂ ਸੀ, ਪਰ ਆਏ ਸੀ ਆਪਾਂ Truck ਦੇ ਵਿੱਚ ਸੀਗਾ ਕੰਮ ਦੇ ਬੇਸ ਤੇ, ਪਰ ਪਹਿਲੀ ਵਾਰ ਹੁਣ ਆਪਾਂ ਆਏ ਆ ਘੁੰਮਣ। ਵਾਹਿਗੁਰੂ ਮਿਹਰ ਕਰੇ, ਵਧੀਆ ਵਧੀਆ ਰਵੇ ਸਫ਼ਰ। ਤੇ ਦੋ ਤਿੰਨ ਦਿਨ ਆਪਾਂ ਰਹਿਣਾ ਇੱਥੇ, ਘੁੰਮਾਂਗੇ ਫਿਰਾਂਗੇ ਤੇ ਪੂਰਾ ਦਿਖਾਵਾਂਗੇ ਜਿੱਥੋਂ ਤੱਕ ਹੋ ਸਕੇ ਤੁਹਾਨੂੰ, ਸਹੀ ਆ। ਤੇ ਬਾਈ ਜੀ ਹੁਣੀ ਮੈਨੂੰ ਲੈਣ ਆਉਂਦੇ ਪਏ ਆ, ਠੀਕ ਆ ਜੀ। ਤੇ ਸੋ ਬਾਈ ਜਿਹਨੂੰ ਕਿਸੇ ਵੀਰ ਭਰਾ ਨੂੰ ਵੀਡੀਓ ਆਪਣੀ ਚੰਗੀ ਲੱਗੀ ਤੇ ਸ਼ੇਅਰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਹਾਂਜੀ, ਨਵੇਂ ਵੀਰ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਾਲੇ ਇੱਥੋਂ ਦੀ ਦਿਖਾਵਾਂਗੇ ਤੁਹਾਨੂੰ ਪਿੰਡ ਜੇ ਹੋ ਸਕਿਆ ਜਿੱਥੋਂ ਕੁ ਤੱਕ ਵੱਧ ਤੋਂ ਵੱਧ, ਠੀਕ ਆ। ਗੁਰੂ ਘਰ ਵੀ ਜਾਣਾ ਵਾ ਤੇ ਮੱਥਾ ਟੇਕਣ, ਠੀਕ ਆ ਜੀ। ਕੱਲ੍ਹ ਨੂੰ ਹੈਗਾ ਐਤਵਾਰ, ਕੱਲ੍ਹ ਨੂੰ ਚੱਲਾਂਗੇ।
ਤੇ ਬਾਕੀ ਦਿਖਾਵਾਂਗੇ ਤੁਹਾਨੂੰ Italy ਦਾ ਜੋ ਵੀ ਵਿਊ, ਇੱਥੋਂ ਦਾ ਪਿੰਡ, ਜੇ ਹੋ ਸਕਿਆ, ਜਿੰਨਾ ਵੀ ਹੋ ਸਕਿਆ ਯਾਨੀ। ਤੇ ਸੋ ਮਿਲਦੇ ਆਪਾਂ ਅਗਲੇ ਵਲੌਗ ਵਿੱਚ, ਦੇਖਣਾ ਨਾ ਭੁੱਲਣਾ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਭਰਾ। ਓਕੇ ਜੀ, ਤਦ ਤੱਕ ਲਈ ਗੁੱਡ ਬਾਏ, ਟਾਟਾ, ਸਤਿ ਸ਼੍ਰੀ ਅਕਾਲ।